ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਖਬਰਨਾਮਾ ਦੇ ਵਿੱਚ ਹੁਣ ਤੱਕ ਦੀ ਵੱਡੀ breaking news ਨਿਕਲ ਕੇ ਆ ਰਹੀ ਹੈ। ਲੋਕ ਸਭਾ ਚੋਣਾਂ ਬਾਰੇ ਪੰਜਾਬ ਚੋਣ ਕਮਿਸ਼ਨ ਵੱਲੋਂ ਅਹਿਮ ਐਲਾਨ ਕਰ ਦਿੱਤਾ ਗਿਆ ਤੇ ਇਸ ਵੱਡੇ ਐਲਾਨ ਦੇ ਵਿੱਚ ਕੀ ਕੁਝ ਦਿੱਤਾ ਜਾ ਰਿਹਾ ਹੈ, ਆਮ ਪਬਲਿਕ ਵਾਸਤੇ ਕੀ ਵੱਡੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ, ਇਹ ਸਾਰੀਆਂ ਗੱਲਾਂ ਜਿਹੜੀਆਂ ਕਿ ਪੰਜਾਬ ਚੋਣ ਕਮਿਸ਼ਨ ਵੱਲੋਂ ਕਰ ਦਿੱਤੀਆਂ ਗਈਆਂ ਨੇ। ਪੰਜਾਬ ਦੇ ਮੁੱਖ ਚੋਣ ਕਮਿਸ਼ਨ ਡਾਕਟਰ AS ਕਰੁਣਾ ਰਾਜੂ ਨੇ ਐਲਾਨ ਕਰ ਦਿੱਤਾ ਕਿ ਭਲਕੇ ਯਾਨੀ ਕਿ 22 ਅਪ੍ਰੈਲ ਦੀ ਗੱਲ ਕਰੀਏ, ਕੱਲ ਨੂੰ ਲੋਕ ਸਭਾ ਚੋਣਾਂ 2019 ਲਈ ਨਾਮਜ਼ਦਗੀਆਂ ਦਾਖਲ ਹੋਣਗੀਆਂ। ਕੱਲ ਤੋਂ ਜਿਹੜੇ ਕਿ ਨਾਮ ਦੇ ਪਰਚੇ ਭਰੇ ਜਾਣਗੇ, ਇਹ ਕੰਮਕਾਰ ਜਿਹੜੇ ਕਿ ਕੱਲ ਤੋਂ ਸ਼ੁਰੂ ਕਰ ਦਿੱਤੇ ਜਾਣਗੇ ਤੇ 29 ਅਪ੍ਰੈਲ ਦਿਨ ਆਖਰੀ ਹੋਵੇਗਾ, ਜਿਸ ਵਿੱਚ ਸਾਰੇ ਉਮੀਦਵਾਰ ਆਪਣੇ ਨਾਮਾਂਕਣ ਕਰਨਗੇ ਤੇ ਪੰਜਾਬ ਦੀਆਂ 13 ਦੀਆਂ 13 ਲੋਕ ਸਭਾ ਸੀਟਾਂ ਲੜਨ ਦੇ ਚਾਹਵਾਨ ਜਿਹੜੇ ਉਮੀਦਵਾਰ ਨੇ ਉਹ ਆਪਣੀ ਦਾਅਵੇਦਾਰੀ ਪੇਸ਼ ਕਰ ਸਕਦੇ ਨੇ। ਤੇ 13 ਲੋਕ ਸਭਾ ਹਲਕਿਆਂ ਦੇ ਸੰਬੰਧਿਤ ਡਿਪਟੀ ਕਮਿਸ਼ਨਰ, ਸਹਿ ਚੋਣ ਅਧਿਕਾਰੀ, ਰਿਟਰਨਿੰਗ ਆਫੀਸਰ ਕੋਲ ਉਮੀਦਵਾਰ ਆਪਣੀ ਨਾਮਜ਼ਦਗੀ ਸਵੇਰੇ 11 ਵਜੇ ਤੋਂ ਬਾਅਦ ਦੁਪਹਿਰ 3 ਵਜੇ ਤੱਕ ਜਮ੍ਹਾਂ ਕਰਵਾ ਸਕਦੇ ਨੇ। ਤੇ ਚੋਣ ਅਧਿਕਾਰੀਆਂ ਨੇ 30 ਅਪ੍ਰੈਲ ਨੂੰ ਸਾਰੇ ਉਮੀਦਵਾਰਾਂ ਦੀ ਨਾਮਜ਼ਦਗੀਆਂ ਪਰਖਣ ਵਾਸਤੇ ਤੇ ਉਮੀਦਵਾਰਾਂ 2 ਮਈ ਤੱਕ ਆਪਣੇ ਪਰਚੇ ਵਾਪਸ ਲੈ ਸਕਦੇ ਨੇ। ਤੇ ਇਸ ਵਾਰ ਚੋਣ ਕਮਿਸ਼ਨ ਦੀ VOTING ਪ੍ਰਕਿਰਿਆ ਦੀ ਗੱਲ ਕਰੀਏ ਤਾਂ ਬੂਥਾਂ ਤੇ ਕਾਫੀ ਇੰਟਰਨੈਟ ਤੇ ਲਾਈਵ ਭਾਵ ਕਿ ਵੈਬ ਕਾਸਟਿੰਗ ਨਾਲ ਦੇਖਿਆ ਵੀ ਜਾ ਸਕਦਾ ਹੈ। ਤੇ ਲੋਕ ਸਭਾ ਚੋਣਾਂ ਦੇ ਵਿੱਚ ਕੁਝ ਮਹੱਤਵਪੂਰਨ ਤੱਥ ਵੀ ਤੁਹਾਡੇ ਸਾਹਮਣੇ ਜਿਹੜੇ ਨਿਕਲ ਕੇ ਆ ਰਹੇ ਨੇ। ਚੋਣਾਂ ਦੇ ਦਿਨ 29 ਮਈ 2019 ਦਾ ਦਿਨ ਨੋਟ ਕਰ ਲਓ। ਮਤਦਾਨ ਦਾ ਸਮਾਂ ਸਵੇਰੇ 7 ਵਜੇ ਤੋਂ ਲੈ ਕੇ 6 ਵਜੇ ਤੱਕ ਤੇ ਨਤੀਜਿਆਂ ਦਾ ਸਮਾਂ ਜਿਹੜਾ 23 ਮਈ ਨੂੰ ਸਵੇਰੇ 8 ਵਜੇ ਸ਼ੁਰੂ ਹੋ ਜਾਵੇਗਾ। ਪੰਜਾਬ ਦੇ ਕੁੱਲ ਵੋਟਰਾਂ ਦੀ ਗੱਲ ਕਰੀਏ ਤਾਂ 2 ਕਰੋੜ ਤੇ 3,74,375 ਉਮੀਦਵਾਰ ਜਿਹੜੇ ਵੋਟਰਸ ਨੇ ਉਹ ਵੋਟਾਂ ਪਾਉਣਗੇ। ਤੇ ਉੱਥੇ ਮਰਦਾਂ ਦੀ ਗੱਲ ਕਰੀਏ ਤਾਂ 1,07,54,157 ਮਰਦਾਂ ਦੀਆਂ ਵੋਟਾਂ ਨੇ। ਔਰਤਾਂ ਦੀ ਗੱਲ ਕਰੀਏ ਤਾਂ 96,19,711 ਜਿਹੜੇ ਕਿ ਔਰਤਾਂ ਦੀਆਂ ਵੋਟਾਂ ਨੇ। ਤੀਜਾ ਲਿੰਗ 507 ਵੋਟਾਂ ਜਿਹੜੀਆਂ ਕਿ ਉਹ ਵੀ ਨੇ। ਤੇ ਪੋਲਿੰਗ ਕੇਂਦਰਾਂ ਦੀ ਗੱਲ ਕਰੀਏ ਤਾਂ 14,460 ਪੋਲਿੰਗ ਕੇਂਦਰ ਬਣਾਏ ਗਏ ਨੇ। ਤੇ ਪੋਲਿੰਗ ਬੂਥਾਂ ਦੀ ਗੱਲ ਕਰੀਏ ਤਾਂ 23,213 ਪੋਲਿੰਗ ਬੂਥ ਵੀ ਤਿਆਰ ਕੀਤੇ ਨੇ। ਤੇ ਉੱਥੇ ਹੀ ਗੰਭੀਰ ਬੂਥ ਨੇ ਜਿਹੜੇ 249 ਗੰਭੀਰ ਬੂਥ ਤਿਆਰ ਕੀਤੇ ਨੇ। ਅਤੀ ਸੰਵੇਦਨਸ਼ੀਲ ਬੂਥ ਜੇ ਗੱਲ ਕਰੀਏ ਤਾਂ 509 ਨੇ ਤੇ ਸੰਵੇਦਨਸ਼ੀਲ ਬੂਥਾਂ ਦੀ ਗੱਲ ਕਰੀਏ ਤਾਂ 791 ਸੰਵੇਦਨਸ਼ੀਲ ਬੂਥ ਜਿਹੜੇ ਨੇ। ਤੇ ਵੈਬ ਕਾਸਟਿੰਗ ਦੀ ਗੱਲ ਕਰੀਏ, ਵੈਬ ਕਾਸਟਿੰਗ ਬੂਥ 12,002 ਤਿਆਰ ਕੀਤੇ ਗਏ ਨੇ। ਸੋ ਇਹ ਹੁਣ ਤੱਕ ਦੀ ਵੱਡੀ breaking news ਨਿਕਲ ਕੇ ਆ ਰਹੀ ਹੈ। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ ਨਿਊਜ਼ ਵਾਲਾ ਦੇ ਨਾਲ।